ਹਾਂਜੀ, welcome to RM collection Malerkotla. ਅੱਜ ਦੀ ਇਹ ਵੀਡੀਓ ਸਪੈਸ਼ਲ ਆਪਣੀ ladies koti ਦੇ ਵਿੱਚ ਹੋਏਗੀ। ਇਹਦੇ ਵਿੱਚ ਆਪਾਂ ਨੂੰ ਕੋਟੀ ਦੇ ਬਹੁਤ ਸੋਹਣੇ ਸੋਹਣੇ ਨਵੇਂ ਡਿਜ਼ਾਈਨ ਮਿਲ ਜਾਣਗੇ, ਜਿਹਦੇ ਵਿੱਚ ਆਪਾਂ ਨੂੰ ਫ੍ਰੀ ਸਾਈਜ਼ ਤੋਂ ਲੈ ਕੇ XXL, XXXL ਤੱਕ ਸਾਰੇ ਆਰਟੀਕਲ ਅਵੇਲੇਬਲ ਮਿਲ ਜਾਣਗੇ। ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਅੱਗੇ ਤੱਕ ਬਹੁਤ ਸਾਰੇ ਡਿਜ਼ਾਈਨ ਪਏ ਆਗੇ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਪੂਰੀ ਵੀਡੀਓ ਜ਼ਰੂਰ ਦੇਖਿਓ। ਇੰਨੇ ਡਿਜ਼ਾਈਨ ਨੇ, ਤੁਸੀਂ ਦੇਖਦੇ ਦੇਖਦੇ ਥੱਕ ਜਾਓਗੇ। ਵੈਰਾਈਟੀ ਪੂਰੀ ਫੁੱਲ ਆਈ ਆ। ਸਟਾਰਟਿੰਗ ਹੋ ਜਾਏਗੀ ਸਿਰਫ 350 ਰੁਪਏ ਤੋਂ। ਸਭ ਤੋਂ ਪਹਿਲਾ ਆਰਟੀਕਲ ਹੋਊਗਾ 350 ਦੀ ਰੇਂਜ ਦੇ ਵਿੱਚ। ਇਹਦੇ ਵਿੱਚ ਆਪਾਂ ਨੂੰ ਦੋ ਤਿੰਨ ਕਲਰ ਮਿਲ ਜਾਣਗੇ, ਦੋ ਤਿੰਨ ਡਿਜ਼ਾਈਨ ਨੇ। ਫ੍ਰੀ ਸਾਈਜ਼ ਆ, ਛੋਟੇ ਛੋਟੇ ਸਾਈਜ਼ ਨੇ, ਜ਼ਿਆਦਾ ਵੱਡੇ ਸਾਈਜ਼ ਨਹੀਂ ਹੋਗੇ। ਤਿੰਨ ਕੁ ਪੀਸ ਰਹਿ ਗਏ ਇਹਦੇ ਵਿੱਚ, ਤਿੰਨ ਚਾਰ ਆਪਣੇ ਕੋਲ ਸਟਾਕ ਦੇ ਵਿੱਚ। ਰੇਟ ਆ 350 ਰੁਪਏ। ਉਸ ਤੋਂ ਬਾਅਦ ਹੋਰ ਇਸ ਤੋਂ ਵਧੀਆ ਕੁਆਲਿਟੀ ਆ ਜਾਏਗੀ ਇਸ ਤਰ੍ਹਾਂ ਦੇ ਵਿੱਚ 500 ਰੁਪਏ ਦੀ ਰੇਂਜ ਦੇ ਵਿੱਚ। ਇਹਨਾਂ ਦਾ ਕੱਪੜਾ ਵੀ ਹੋਰ ਵਧੀਆ ਹੋਏਗਾ, ਉਸ ਤੋਂ ਡਿਜ਼ਾਈਨਿੰਗ ਵੀ ਹੋਰ ਵਧੀਆ ਹੋਏਗੀ। ਇਹਦੇ ਵਿੱਚ ਆਪਾਂ ਨੂੰ ਡਿਜ਼ਾਈਨ ਬਹੁਤ ਸਾਰੇ ਮਿਲ ਜਾਣਗੇ 500 ਰੁਪਏ ਵਾਲੇ। ਸਭ ਤੋਂ ਪਹਿਲਾ ਡਿਜ਼ਾਈਨ ਇਹ ਹੋਏਗਾ, ਇਹਦੇ ਵਿੱਚ ਇੱਕ ਇਹ ਵਾਲਾ ਕਲਰ ਮਿਲ ਜਾਏਗਾ ਆਪਾਂ ਨੂੰ, ਥੋੜਾ ਡਿਜ਼ਾਈਨ ਦਾ ਚੇਂਜ ਹੋ ਜਾਏਗਾ। ਇੱਕ ਇਸ ਤਰ੍ਹਾਂ ਦੇ ਵਿੱਚ ਇਹ ਵਾਲੇ ਆਰਟੀਕਲ ਮਿਲ ਜਾਣਗੇ। ਇਹ ਵਿੱਚ ਕੁਝ ਇਦਾਂ ਦੇ ਪੀਸ ਨੇ ਜਿਹੜੇ ਹੈਗੇ ਪਲੱਸ ਰੇਂਜ ਵਾਲੇ ਨੇ, ਜਿਵੇਂ ਇਹ ਪੀਸ ਸੀ 800 900 ਦੀ ਰੇਂਜ ਵਾਲਾ ਪੀਸ ਸੀ, ਇਹ ਲਾਸਟ ਪੀਸ ਆਪਣੇ ਕੋਲ ਰਹਿ ਗਿਆ, ਇਸ ਕਰਕੇ ਇਹ ਵੀ ਆਪਾਂ ਨੂੰ 500 ਰੁਪਏ ਦਾ ਹੀ ਲੱਗ ਜਾਊਗਾ। ਬਲੈਕ ਕਲਰ ਆ ਲਾਸਟ ਪੀਸ ਇੱਕ। ਉਸ ਤੋਂ ਬਾਅਦ ਇਹਦੇ ਵਿੱਚ ਇਸ ਤਰ੍ਹਾਂ ਦੇ ਹੋਰ ਬਹੁਤ ਡਿਜ਼ਾਈਨ ਆ ਜਾਣਗੇ 500 ਰੁਪਏ ਦੇ ਵਿੱਚ। ਇਹ ਵੀ ਡਿਜ਼ਾਈਨ 500 ਵਾਲਾ। ਨੇੜੇ ਤੱਕ ਇੱਕ ਵਾਰ ਟੈਕਸਚਰ ਚੈੱਕ ਕਰੋ, ਬਹੁਤ ਹੀ ਸੋਹਣੀ ਫੈਬਰਿਕ ਆ ਪਿਓਰ ਦੇ ਵਿੱਚ, ਬੁਰ ਵਗੈਰਾ ਦਾ ਕੋਈ ਇਹਨਾਂ ਦਾ ਲਾਂਭਾ ਨਹੀਂ ਹੈਗਾ। ਇਹਦੇ ਵਿੱਚ ਵੀ ਆਪਾਂ ਨੂੰ ਬਹੁਤ ਵਧੀਆ ਵਧੀਆ ਕਲਰ ਮਿਲ ਜਾਣਗੇ। ਦੂਸਰਾ ਕਲਰ ਦੇ ਵਿੱਚ ਪਿੰਕ ਆ ਜਾਊਗਾ, ਪੀਚ ਆ ਜਾਊਗਾ। ਇਹ ਸਾਰੇ ਹੋਣਗੇ 500 ਰੁਪਏ ਦੀ ਰੇਂਜ ਦੇ ਵਿੱਚ। ਇੱਕ ਇਹ ਡਿਜ਼ਾਈਨ ਆ, ਇਹ ਵੀ ਪਹਿਲਾਂ ਪੀਸ ਹੈਗਾ 700 ਵਾਲਾ, ਇਹ ਲਾਸਟ ਪੀਸ ਰਹਿ ਗਿਆ, ਆਪਾਂ ਨੂੰ 500 ਰੁਪਏ ਦੇ ਵਿੱਚ ਹੀ ਲੱਗ ਜਾਊਗਾ। ਹੇਅਰ ਵੂਲ ਦਾ ਸਟੱਫ ਆ। ਇਸ ਤੋਂ ਬਾਅਦ ਇਦਾਂ ਪਲੇਨ ਆਰਟੀਕਲ ਆਉਣਗੇ 500 ਰੁਪਏ ਵਾਲੇ। ਇਹਦੇ ਵਿੱਚ ਹੋਰ ਬਹੁਤ ਵਧੀਆ ਵਧੀਆ ਆਪਾਂ ਨੂੰ ਕਲਰ ਮਿਲ ਜਾਣਗੇ। ਦੂਸਰਾ ਕਲਰ ਇਹ ਆ ਜਾਊਗਾ, ਤੀਸਰਾ ਕਲਰ ਇਹਦੇ ਵਿੱਚ ਇਹ ਵਾਲਾ ਮਿਲ ਜਾਊਗਾ, ਚੌਥਾ ਕਲਰ ਇਹ ਮਿਲ ਜੂ, ਪੰਜਵਾਂ ਕਲਰ ਇਹ ਆ ਜੂ ਪੀਚ, ਛੇਵਾਂ ਕਲਰ ਪਿੰਕ, ਸੱਤਵਾਂ ਕਲਰ ਮਹਿਰੂਨ। ਉਸ ਤੋਂ ਬਾਅਦ ਥੋੜਾ ਹੋਰ ਡਿਜ਼ਾਈਨ ਚੇਂਜ ਹੋ ਜਾਊਗਾ, ਪ੍ਰਾਈਸ ਰਹੂਗਾ ਸੇਮ 500 ਰੁਪਏ।
ਇਹਦੇ ਤੇ ਪੈਚ ਵਗੈਰਾ ਵਧੀਆ ਲੱਗੇ ਨੇ, ਵਧੀਆ ਫੈਂਸੀ ਪੀਸ ਬਣਿਆ ਹੋਇਆ ਯੂ ਕੱਟ ਦੇ ਵਿੱਚ। ਇਹਨਾਂ ਦੀ ਪ੍ਰਾਈਸ ਸੇਮ ਰਹੇਗਾ 500 ਰੁਪਏ। ਇਸ ਤੋਂ ਬਾਅਦ ਇਹੀ ਰੇਟ ਦੇ ਵਿੱਚ ਇੱਕ ਇਦਾਂ ਦੇ ਸੌਫਟ ਫਰ ਵਾਲੇ ਪੀਸ ਹੋਣਗੇ, ਇਹਨਾਂ ਦਾ ਵੀ ਸੇਮ ਪ੍ਰਾਈਸ ਰਹੇਗਾ 500 ਰੁਪਏ। ਬਹੁਤ ਸੌਫਟ ਫੈਬਰਿਕ ਹੈ, ਨੇੜੇ ਤੋਂ ਇੱਕ ਵਾਰ ਚੈੱਕ ਕਰੋ, ਬਹੁਤ ਸੌਫਟ ਫੈਬਰਿਕ ਆ ਸਾਰੀ। ਇਹਦੇ ਵਿੱਚ ਆਪਾਂ ਨੂੰ ਦੋ ਡਿਜ਼ਾਈਨ ਮਿਲ ਜਾਣਗੇ। ਸਭ ਤੋਂ ਪਹਿਲਾਂ ਉਹ ਡਿਜ਼ਾਈਨ ਸੀ, ਦੂਸਰਾ ਇਹ ਵਾਲਾ ਆ ਜਾਊਗਾ। ਪ੍ਰਾਈਸ ਸੇਮ ਰਹੇਗਾ 500 ਰੁਪਏ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਮਿਲ ਜੂਗਾ। ਇਹ ਸਾਰੀ ਰੇਂਜ ਹੈਗੀ ਆ 500 ਵਾਲੀ। ਜਿੰਨੇ ਵੀ ਤੁਸੀਂ ਨੇ ਹੁਣ ਤੱਕ ਇਹ ਆਰਟੀਕਲ ਚੈੱਕ ਕਰਨੇ, ਸਾਰੇ 500 ਦੀ ਰੇਂਜ ਵਾਲੇ ਨੇ। ਉਸ ਤੋਂ ਬਾਅਦ ਹੋਰ ਥੋੜੀ ਸੁਪੀਰੀਅਰ ਕੁਆਲਿਟੀ ਆ ਜਾਏਗੀ ਇਸ ਤਰ੍ਹਾਂ ਦੇ ਵਿੱਚ 650 ਰੁਪਏ। ਇਹ ਹੋਣਗੇ ਪਿਓਰ ਵੂਲ ਵਾਲੇ ਆਰਟੀਕਲ। ਨੇੜੇ ਤੋਂ ਆ ਕੇ ਪਹਿਲਾਂ ਇੱਕ ਵਾਰ ਕੁਆਲਿਟੀ ਚੈੱਕ ਕਰੋ, ਧਾਗੇ ਦੀ ਕੁਆਲਿਟੀ ਬਹੁਤ ਹੀ ਜ਼ਿਆਦਾ ਸੁਪੀਰੀਅਰ ਇਹਨਾਂ ਦੀ। ਬਾਕੀ ਹੋਰ ਉੱਪਰ ਜਿੰਨਾ ਵੀ ਕੰਮ ਹੋਇਆ ਸਾਰਾ ਯੂਨੀਕ ਹੋਏਗਾ। ਯੂ ਕੱਟ ਵਾਲਾ ਆਰਟੀਕਲ ਆ, ਇਹਦੇ ਵਿੱਚ ਕਲਰ ਦੋ ਤਿੰਨ ਮਿਲ ਜਾਣਗੇ। ਪ੍ਰਾਈਸ ਹੋਏਗਾ 650। ਫ੍ਰੀ ਸਾਈਜ਼ ਦੇ ਵਿੱਚ ਆਰਟੀਕਲ ਹੋਊਗਾ, ਐਮ ਤੋਂ ਲੈ ਕੇ ਐਕਸਲ ਤੱਕ ਸਾਰਿਆਂ ਦਾ ਆ ਜਾਊਗਾ, ਸਟ੍ਰੈਚੇਬਲ ਹੋਏਗਾ ਪੂਰਾ ਫੁੱਲ। ਇੱਕ ਇਹ ਪੀਸ ਆ, ਇੱਕ ਇਹਦੇ ਵਿੱਚ ਆਪਾਂ ਨੂੰ ਸੇਮ ਪ੍ਰਾਈਸ ਦੇ ਵਿੱਚ ਆਹ ਆਰਟੀਕਲ ਮਿਲ ਜੂਗਾ। ਇਹ ਸਿੰਗਲ ਪੀਸ ਰਹਿ ਗਿਆ, 900 ਵਾਲਾ ਪੀਸ ਹੀ ਆਪਾਂ ਨੂੰ ਹੁਣ ਲੱਗ ਜਾਏਗਾ 650 ਰੁਪਏ ਦੀ ਰੇਂਜ ਦੇ ਵਿੱਚ। ਲਾਸਟ ਪੀਸ ਬਾਕੀ ਹੈ ਇਹ। ਉਸ ਤੋਂ ਬਾਅਦ ਇਦਾਂ ਦੀ ਰੇਂਜ ਆ ਜਾਏਗੀ 750 ਰੁਪਏ ਦੇ ਵਿੱਚ। ਆਰਟੀਕਲ ਚੈੱਕ ਕਰੋ, ਹੇਅਰ ਵੂਲ ਦਾ ਸੁਪੀਰੀਅਰ ਕੱਪੜਾ ਸਾਰਾ, ਅੰਦਰੋਂ ਵੀ ਵਧੀਆ ਗਰਮ ਹੋਏਗਾ ਇਹ ਤੇ ਬਾਹਰੋਂ ਵੀ। ਇਹਦੇ ਵਿੱਚ ਆਪਾਂ ਨੂੰ ਕਲਰ ਅਵੇਲੇਬਲ ਮਿਲ ਜਾਣਗੇ। ਪਿੰਕ ਕਲਰ ਆ ਜਾਊਗਾ, ਇਦਾਂ ਲਾਈਟ ਪੀਚ ਕਲਰ ਆ ਜਾਊਗਾ, ਬਲੈਕ ਕਲਰ ਮਿਲ ਜਾਊਗਾ, ਇਸ ਤਰ੍ਹਾਂ ਦੇ ਡਸਟੀ ਸ਼ੇਡ ਆ ਜਾਣਗੇ ਇਹਦੇ ਵਿੱਚ। ਇਹਨਾਂ ਦਾ ਪ੍ਰਾਈਸ ਹੈ 750 ਰੁਪਏ। ਬਹੁਤ ਹੈਵੀ ਕੱਪੜਾ ਹੈਗਾ ਇਹ। ਉਸ ਤੋਂ ਬਾਅਦ ਇੱਕ ਇਹ ਵਾਲਾ ਆਰਟੀਕਲ ਆ ਜਾਏਗਾ ਇਸ ਤਰ੍ਹਾਂ ਦੇ ਵਿੱਚ, ਯੂਨੀਕ ਲੁੱਕ। ਇਹ ਓਪਨ ਵੀ ਹੋ ਜਾਊਗਾ ਸਾਰਾ, ਬਟਨ ਹੈਗੇ ਨੇ ਇਹਦੇ ਅੰਦਰ। ਉੱਪਰੋਂ ਸਾਰਾ ਬੰਦ ਲੱਗਦਾ ਪਰ ਓਪਨ ਹੁੰਦਾ ਇਹ। ਬਹੁਤ ਵਧੀਆ ਫੈਬਰਿਕ ਆ, ਬਾਂਹ ਦੇ ਉੱਪਰ ਵੀ ਡਿਜ਼ਾਈਨ ਹੋਊਗਾ ਇਹਦੇ। ਇਹਦਾ ਪ੍ਰਾਈਸ ਹੋਏਗਾ 650 ਰੁਪਏ। ਇਹਦੇ ਵਿੱਚ ਵੀ ਆਪਾਂ ਨੂੰ ਕਲਰ ਮਿਲ ਜਾਣਗੇ। ਇੱਕ ਇਹ ਕਲਰ ਆ ਜਾਊਗਾ, ਬਲੈਕ ਕਲਰ ਆ ਜਾਊਗਾ। ਇੱਕ ਇਹਦੇ ਵਿੱਚ ਆ ਇਹੀ ਰੇਟ ਦੇ ਵਿੱਚ ਆਹ ਪੀਸ ਮਿਲ ਜੂ ਆਪਾਂ ਨੂੰ, ਇਹਦਾ ਰੇਟ ਹੋਏਗਾ 600 ਰੁਪਏ। ਲਾਸਟ ਪੀਸ ਬਚਿਆ ਵਾਈਟ ਕਲਰ ਦੇ ਵਿੱਚ ਇੱਕ। ਉਸ ਤੋਂ ਬਾਅਦ ਸ਼ਾਰਟ ਸਕੀਵੀ ਦਾ ਟ੍ਰੈਂਡ ਚੱਲ ਰਿਹਾ ਅੱਜ ਕੱਲ੍ਹ ਬਹੁਤ ਜ਼ਿਆਦਾ, ਇਸ ਤਰ੍ਹਾਂ ਦੇ ਵਿੱਚ। ਲੁੱਕ ਚੈੱਕ ਕਰੋ ਇੱਕ ਵਾਰ ਪੀਸ ਦੀ, ਕੱਪੜਾ ਚੈੱਕ ਕਰ ਲਓ। ਆਲ ਓਵਰ ਆਰਟੀਕਲ ਹੋਊਗਾ, ਆਲ ਓਵਰ ਵਾਲਾ। ਬੈਕ ਦੇ ਉੱਪਰ ਵੀ ਡਿਜ਼ਾਈਨਿੰਗ ਹੋਏਗੀ, ਫਰੰਟ ਦੇ ਉੱਪਰ ਵੀ। ਸ਼ਾਰਟ ਦੇ ਵਿੱਚ ਆ, ਪਿਓਰ ਦਾ ਕੱਪੜਾ ਪੂਰਾ। ਇਹਦਾ ਪ੍ਰਾਈਸ ਹੋਏਗਾ 650 ਰੁਪਏ। ਇਹਦੇ ਵਿੱਚ ਆਪਾਂ ਨੂੰ ਕਲਰ ਮਿਲ ਜਾਣਗੇ। ਸਭ ਤੋਂ ਪਹਿਲਾਂ ਇਹ ਕਲਰ ਆ ਜਾਊਗਾ, ਇਸ ਦੇ ਵਿੱਚ ਬਲੈਕ ਕਲਰ ਮਿਲ ਜਾਊਗਾ ਆਪਾਂ ਨੂੰ, ਵਾਈਨ ਸ਼ੇਡ ਤੇ ਰੈੱਡ। ਚਾਰ ਕਲਰ ਨੇ, ਇੱਕ ਵਾਰ ਚੰਗੀ ਤਰ੍ਹਾਂ ਕਲਰ ਤੇ ਨਿਗਾਹ ਮਾਰੋ, ਚਾਰੋਂ ਬਹੁਤ ਪਿਆਰੇ ਕਲਰ ਨੇ। ਇੱਕ ਇਹਦੇ ਵਿੱਚ ਸੇਮ ਆਰਟੀਕਲ ਹੋਏਗਾ, ਡਿਜ਼ਾਈਨ ਚੇਂਜ ਹੋ ਜਾਊਗਾ। ਇਹਦਾ ਵੀ ਸੇਮ ਰੇਟ 650 ਰੁਪਏ। ਉਸ ਤੋਂ ਬਾਅਦ ਜਿਨ੍ਹਾਂ ਨੂੰ ਥੋੜੀ ਲੌਂਗ ਲੈਂਥ ਦੀ ਰਿਕੁਆਇਰਮੈਂਟ ਆ ਨਾਰਮਲ ਰੇਂਜ ਦੇ ਵਿੱਚ, ਇਸ ਤਰ੍ਹਾਂ ਦੇ ਵਿੱਚ ਬਹੁਤ ਸੋਹਣਾ ਪੀਸ ਆ। ਇੱਕ ਵਾਰ ਲੁੱਕ ਚੈੱਕ ਕਰ ਲਓ ਪੀਸ ਦੀ। ਨਾਰਮਲ ਲੈਂਥ, ਸ਼ਾਰਟ ਤੋਂ ਥੋੜੀ ਲੌਂਗ, ਲੌਂਗ ਤੋਂ ਥੋੜੀ ਸ਼ਾਰਟ, ਮੀਡੀਅਮ ਲੈਂਥ ਕਹਿ ਸਕਦੇ ਇਹਨੂੰ ਆਪਾਂ। ਇਹਦੇ ਵਿੱਚ ਆਪਾਂ ਨੂੰ ਇੱਕ ਆਹ ਵਾਲਾ ਡਿਜ਼ਾਈਨ ਮਿਲ ਜੂਗਾ। ਇਹਨਾਂ ਦਾ ਪ੍ਰਾਈਸ ਹੋਏਗਾ 600 ਰੁਪਏ। ਇਹਦੇ ਵਿੱਚ ਦੋ ਹੀ ਕਲਰ ਨੇ। ਉਸ ਤੋਂ ਬਾਅਦ ਪਿਓਰ ਦੇ ਵਿੱਚ ਆ ਜੂ ਇਹੀ ਲੈਂਥ ਸੇਮ ਇਸ ਤਰ੍ਹਾਂ ਦੇ ਵਿੱਚ।
ਪਿਓਰ ਵਾਲੇ ਪੀਸ, ਲਾਈਟ weight, ਜਿਨ੍ਹਾਂ ਨੂੰ ਲਾਈਟ weight ਦੀ ਰਿਕੁਆਇਰਮੈਂਟ ਆ, ਇਦਾਂ ਦੇ ਆਰਟੀਕਲ ਆਉਣਗੇ। ਇਹਦੇ ਵਿੱਚ ਪਿੰਕ ਕਲਰ ਮਿਲ ਜੂਗਾ ਆਪਾਂ ਨੂੰ, ਇਹ ਵਾਲਾ ਆਰਟੀਕਲ ਆ ਜੂ, ਇਹ ਵਾਲਾ ਮਿਲ ਜੂ, ਇੱਕ ਇਸ ਤਰ੍ਹਾਂ ਦੇ ਵਿੱਚ ਇਹ ਚੀਜ਼ ਆਊਗੀ। ਇਹਦੇ ਵਿੱਚ ਥੋੜੇ ਡਿਜ਼ਾਈਨਰ ਪੀਸ, ਇਹਦੇ ਵਿੱਚ ਕਲਰ ਮਿਲ ਜਾਣਗੇ, ਸਕਿਨ ਕਲਰ ਆ ਜੂ ਤੇ ਇੱਕ ਮਿਲ ਜੂ ਇਹਦੇ ਵਿੱਚ ਬਲੈਕ ਕਲਰ। ਇਹਨਾਂ ਦਾ ਪ੍ਰਾਈਸ ਹੋਏਗਾ 500 ਰੁਪਏ। ਲਾਈਟ weight stuff ਆ ਸਾਰਾ, 500 ਰੁਪਏ ਦੀ ਰੇਂਜ ਦੇ ਵਿੱਚ। ਉਸ ਤੋਂ ਬਾਅਦ ਸ਼ਾਰਟ ਦੇ ਵਿੱਚ ਹੈਵੀ ਫਰ ਆਏਗੀ ਇਸ ਤਰ੍ਹਾਂ ਦੇ ਵਿੱਚ, ਬਹੁਤ ਜ਼ਿਆਦਾ ਸੌਫਟ ਫੈਬਰਿਕ ਆ। ਨੇੜੇ ਤੋਂ ਆ ਕੇ ਇੱਕ ਵਾਰ ਚੈੱਕ ਕਰੋ, ਬਹੁਤ ਵਧੀਆ ਫੀਲ ਆ ਕੱਪੜੇ ਦੀ। ਇਹਨਾਂ ਦਾ ਪ੍ਰਾਈਸ ਹੋਏਗਾ 600 ਰੁਪਏ। ਇਹਦੇ ਵਿੱਚ ਆਪਾਂ ਨੂੰ ਦੋ ਡਿਜ਼ਾਈਨ ਮਿਲਣਗੇ। ਸਭ ਤੋਂ ਪਹਿਲਾਂ ਇਹ ਡਿਜ਼ਾਈਨ ਹੈਗਾ, ਇਹਦੇ ਡਿਜ਼ਾਈਨ ਦੇ ਵਿੱਚ ਦੋ ਕਲਰ ਮਿਲ ਜਾਣਗੇ, ਇੱਕ ਇਹ ਵਾਲਾ ਕਲਰ ਆ ਤੇ ਇੱਕ ਇਹ ਵਾਲਾ ਕਲਰ ਆ। ਦੋ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ। ਉਸ ਤੋਂ ਬਾਅਦ ਇਹਦਾ ਥੋੜਾ ਡਿਜ਼ਾਈਨ ਹੋ ਜਾਏਗਾ ਚੇਂਜ। ਸ਼ੇਪ ਦੋਨਾਂ ਦੀ ਸੇਮ ਆ, ਬਸ ਉੱਪਰ ਜੋ ਡਿਜ਼ਾਈਨਿੰਗ ਆ ਉਹ ਚੇਂਜ ਹੋ ਜਾਏਗੀ ਇਹਨਾਂ ਦੀ। ਇਹਨਾਂ ਦਾ ਵੀ ਸੇਮ ਪ੍ਰਾਈਸ ਆ 600 ਰੁਪਏ। ਇਹਦੇ ਵਿੱਚ ਆਪਾਂ ਨੂੰ ਤਿੰਨ ਕਲਰ ਮਿਲ ਜਾਣਗੇ। ਇੱਕ ਆਹ ਕਲਰ ਆ, ਨੇੜੇ ਤੋਂ ਕਲਰ ਚੈੱਕ ਕਰੋ ਇੱਕ ਵਾਰ, ਤੇ ਇੱਕ ਆ ਜਾਏਗਾ ਇਹ ਵਾਲਾ ਕਲਰ 600 ਰੁਪਏ ਦੀ ਰੇਂਜ ਦੇ ਵਿੱਚ, ਸ਼ਾਰਟ ਦੇ ਵਿੱਚ ਰੈਬਿਟ ਫਰ। ਉਸ ਤੋਂ ਬਾਅਦ ਹੋਰ ਵਧੀਆ ਕੁਆਲਿਟੀ ਆ ਜਾਏਗੀ ਇਸ ਤਰ੍ਹਾਂ ਦੇ ਵਿੱਚ। ਇਹ ਆਪਣੇ ਕੋਲ 4-5 ਪੀਸ ਮਿਕਸ ਪਏ ਨੇ ਇੱਕ। ਪ੍ਰਾਈਸ ਇਹਨਾਂ ਦਾ ਹੈਗਾ ਸੀ ਪਹਿਲਾਂ 950 ਰੁਪਏ, ਇਹ ਆਪਾਂ ਨੂੰ ਮਿਲ ਜਾਣਗੇ ਹੁਣ 700 ਰੁਪਏ ਦੀ ਰੇਂਜ ਦੇ ਵਿੱਚ। ਇਹਦੇ ਵਿੱਚ ਆਪਾਂ ਨੂੰ ਤਿੰਨ ਚਾਰ ਪੀਸ ਮਿਲ ਜਾਣਗੇ ਮਿਕਸ ਵਾਲੇ। ਇੱਕ ਇਹ ਡਿਜ਼ਾਈਨ ਆ ਜੂ, ਇੱਕ ਇਹ ਵਾਲਾ ਡਿਜ਼ਾਈਨ ਆ ਜੂਗਾ ਆਲ ਓਵਰ ਵਾਲਾ, ਬੈਕ ਦੇ ਉੱਪਰ ਵੀ ਵਧੀਆ ਕੰਮ ਹੋਊ ਸਾਰਾ। ਇਹ ਡਿਜ਼ਾਈਨ ਆ ਗਿਆ, ਇਹ ਵਾਲਾ ਡਿਜ਼ਾਈਨ ਆ ਗਿਆ ਇਹਦੇ ਵਿੱਚ ਇਸ ਤਰ੍ਹਾਂ ਦੇ ਵਿੱਚ ਪੂਰਾ ਸਟ੍ਰੈਚ ਕੱਪੜਾ, ਡਬਲ ਐਕਸਲ ਵਾਲੇ ਦੇ ਵੀ ਆ ਜੂ ਇਹ, ਸਾਈਜ਼ ਬਹੁਤ ਵਧੀਆ ਹੈਗਾ ਇਹ। ਇੱਕ ਇਹਦੇ ਵਿੱਚ ਆ ਜੂਗਾ ਇਹ ਸਾਰੇ 850, 900, 950 ਵਾਲੇ ਪੀਸ ਨੇ, ਨੈਟ ਆਪਾਂ ਨੂੰ 700 ਰੁਪਏ ਦੇ ਵਿੱਚ ਲੱਗ ਜਾਣਗੇ। ਤਿੰਨ ਚਾਰ ਪੀਸ ਨੇ ਜਿਹੜੇ ਆਪਣੇ ਕੋਲ ਰਹਿ ਗਏ, ਕੱਪੜਾ ਪੂਰਾ ਸਟ੍ਰੈਚ ਹੈ। ਇਹ ਵਾਲੀ ਰੇਂਜ ਆ ਗਈ ਸਾਰੀ। ਤੇ ਇਸ ਤੋਂ ਬਾਅਦ ਇਸ ਤਰ੍ਹਾਂ ਦੇ ਆਰਟੀਕਲ ਸਟਾਰਟ ਹੋ ਜਾਣਗੇ। ਇੱਕ ਵਾਰ ਨੇੜੇ ਤੋਂ ਆ ਕੇ ਜੇ ਕੈਮਰੇ 'ਚ ਸ਼ੋਅ ਹੋ ਸਕਦੇ ਤਾਂ ਡਿਟੇਲਿੰਗ ਜ਼ਰੂਰ ਸ਼ੋਅ ਕਰੋ ਇਹਦੀ। ਬਹੁਤ ਵਧੀਆ ਯੂਨੀਕ ਜਿਹੇ ਆਰਟੀਕਲ ਨੇ ਸਾਰੇ। ਇੱਥੇ ਸਾਰੀ ਕਢਾਈ ਹੋਊਗੀ, ਸਾਰੇ ਕੱਪੜੇ ਦੇ ਵਿੱਚ ਹੀ ਡਿਜ਼ਾਈਨਿੰਗ ਆ ਇਹ, ਬੈਕ ਤੇ ਵੀ ਡਿਜ਼ਾਈਨਿੰਗ ਹੋਊਗੀ, ਫਰੰਟ ਦੇ ਉੱਪਰ ਵੀ। ਇਹ ਕਲਰ ਆ ਜੂ ਇਹਦੇ ਵਿੱਚ ਤੇ ਇੱਕ ਇਹ ਵਾਲਾ ਆ ਜੂਗਾ ਪਿੰਕ ਕਲਰ। ਇਹਨਾਂ ਦਾ ਪ੍ਰਾਈਸ ਹੋਏਗਾ 850 ਰੁਪਏ। ਇਹਦੇ ਵਿੱਚ ਆਪਾਂ ਨੂੰ ਦੋ ਡਿਜ਼ਾਈਨ ਮਿਲ ਜਾਣਗੇ। ਸਭ ਤੋਂ ਪਹਿਲਾਂ ਉਹ ਡਿਜ਼ਾਈਨ ਸੀ, ਉਸ ਤੋਂ ਬਾਅਦ ਇਸ ਤਰ੍ਹਾਂ ਦਾ ਇਹ ਆਰਟੀਕਲ ਆ ਜਾਊਗਾ। ਇਹਦੀ ਵੀ ਡਿਟੇਲਿੰਗ ਦੇਖੋ ਨੇੜੇ ਤੋਂ ਆ ਕੇ, ਬਹੁਤ ਸੋਹਣੀ ਡਿਟੇਲਿੰਗ ਆ ਪੀਸ ਦੀ ਆਲ ਓਵਰ ਦੀ। ਇਹ ਹੈਗੇ ਨੇ 850 ਰੁਪਏ ਦੀ ਰੇਂਜ ਦੇ ਵਿੱਚ। ਇਹਦੇ ਵਿੱਚ ਆਪਾਂ ਨੂੰ ਇਹ ਦੋ ਕਲਰ ਮਿਲ ਜਾਣਗੇ, ਸਕਿਨ ਤੇ ਪੀਚ ਦੋ ਕਲਰ ਨੇ, ਦੋਨੋਂ ਡੀਸੈਂਟ ਕਲਰ ਹੈ, ਬਿਲਕੁਲ ਫ੍ਰੀ ਸਾਈਜ਼ ਨੇ। ਤੇ ਉਸ ਤੋਂ ਬਾਅਦ ਇਸ ਤਰ੍ਹਾਂ ਦੇ ਯੂਨੀਕ ਫੰਕੀ ਆਈਟਮ ਆਉਣਗੀਆਂ। ਚੈੱਕ ਕਰੋ ਆਰਟੀਕਲ, ਕਾਲਰ ਦੇ ਉੱਪਰ ਫਰ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਬਣੀ ਹੋਈ ਆ। ਆਲ ਓਵਰ ਹੋਊਗਾ ਸਾਰਾ ਪੀਸ, ਜਿੰਨੀ ਫਰੰਟ ਤੇ ਡਿਜ਼ਾਈਨਿੰਗ ਉਨੀ ਬੈਕ ਤੇ, ਤੇ ਬਾਜੂ ਦੇ ਉੱਪਰ ਵੀ ਦੋਨੋਂ ਸਾਈਡ। ਇਹਦੇ ਵਿੱਚ ਕਲਰ ਮਿਲ ਜਾਣਗੇ ਆਪਾਂ ਨੂੰ ਪਿਸਤਾ ਤੇ ਬਲੈਕ। ਇੱਕ ਇਹਦੇ ਵਿੱਚ ਇਹ ਆਰਟੀਕਲ ਆਜੂ, ਇਹਨਾਂ ਦਾ ਪ੍ਰਾਈਸ ਹੈ 850 ਰੁਪਏ। ਇੱਕ ਆਹ ਡਿਜ਼ਾਈਨ ਹੈ, ਸੇਮ ਉਹੀ ਪ੍ਰਾਈਸ 850। ਇਦਾਂ ਦੇ ਆਰਟੀਕਲ ਇਹਦੇ ਵਿੱਚ ਆਪਾਂ ਨੂੰ ਇਸ ਟਾਈਮ ਸਿਰਫ ਦੋ ਕਲਰ ਮਿਲ ਜਾਣਗੇ। ਆਹ ਲਓ ਜੀ, ਇਹ ਸਾਰੀ ਸੀ ਲੋ ਤੋਂ ਮੀਡੀਅਮ ਰੇਂਜ, ਹੁਣ ਥੋੜੀ ਆ ਜਾਊਗੀ ਪਲੱਸ ਰੇਂਜ, ਲਗਜ਼ਰੀ ਰੇਂਜ। ਉਹਦੇ ਵਿੱਚ ਆਰਟੀਕਲ ਆਉਣਗੇ ਸਾਰੇ different party wears. Quality check ਕਰੋ ਇੱਕ ਵਾਰ, ਆਲ ਓਵਰ ਪੀਸ ਦੀ ਲੁੱਕ ਚੈੱਕ ਕਰੋ, ਬਿਲਕੁਲ unique fabric, unique designing, unique article ਸਾਰੇ ਆਲ ਓਵਰ। ਨੇੜੇ ਤੋਂ ਆਓ ਇੱਕ ਵਾਰ, ਬਿਲਕੁਲ ਯੂਨੀਕ ਆਈਟਮ ਬਣੀ ਹੋਈ ਹੈ ਇਹ। ਤੁਸੀਂ ਚੈੱਕ ਕਰੋ ਇੱਕ ਵਾਰ ਜੇ ਤੁਹਾਨੂੰ ਸ਼ੋ ਹੋ ਰਿਹਾ ਸਾਰਾ ਕੁਛ। ਇਹਦਾ ਸਾਰਾ ਵਰਕ ਪੂਰਾ ਹੈਂਡ ਵਰਕ ਹੈ ਜਿੰਨਾ ਵੀ ਹੋਇਆ ਹੋਇਆ ਇਹਦੇ ਉੱਪਰ। ਇਹਨਾਂ ਦਾ ਪ੍ਰਾਈਸ ਹੋਏਗਾ 1050, 1100, 1150, ਮਿਕਸ ਰੇਂਜ ਹੋਏਗੀ, ਥੋੜਾ ਥੋੜਾ ਡਿਜ਼ਾਈਨ ਦੇ ਹਿਸਾਬ ਨਾਲ ਹੀ ਇਹਨਾਂ ਦਾ ਫਰਕ ਹੋਏਗਾ। ਇਦਾਂ ਦੇ ਕਲਰ ਆਉਣਗੇ ਇਹਦੇ ਵਿੱਚ, ਕਲਰ ਵੀ ਸਾਰੇ ਵਧੀਆ ਹੋਣਗੇ ਇਹਨਾਂ ਦੇ ਵਿੱਚ, ਡੀਸੈਂਟ ਕਲਰ ਨੇ। ਇੱਕ ਆ ਜਾਊਗਾ ਇਹ ਵਾਲਾ ਕਲਰ ਇਸ ਦੇ ਵਿੱਚ, ਇਹ ਡਿਜ਼ਾਈਨ ਸੀ, ਇਹਦੇ ਵਿੱਚ ਤਿੰਨ ਕਲਰ ਨੇ, ਤਿੰਨੋਂ ਕਲਰ ਪੂਰੇ ਓਕੇ, ਬਹੁਤ ਸੋਹਣੇ ਪੀਸ ਨੇ। ਇਹਨਾਂ ਦਾ ਪ੍ਰਾਈਸ ਹੋਏਗਾ 1050 ਰੁਪਏ। ਇਸ ਤੋਂ ਬਾਅਦ ਇਹਦੇ ਵਿੱਚ ਨੈਕਸਟ ਇਹ ਵਾਲਾ ਆਰਟੀਕਲ ਆਏਗਾ, ਇਹ ਵੀ ਚੈੱਕ ਕਰੋ, ਲੁੱਕ ਦੇਖੋ ਪੀਸ ਦੀ ਇੱਕ ਵਾਰ ਚੰਗੀ ਤਰ੍ਹਾਂ ਦੇਖ ਲਓ ਨੇੜੇ ਤੋਂ। ਇਹ ਸਾਰੀ ਫਰੰਟ ਲੁੱਕ ਤੇ ਹੁਣ ਆਪਾਂ ਬੈਕ ਲੁੱਕ ਚੈੱਕ ਕਰੋ ਇਹਦੀ। ਬੈਕ ਵੀ ਇੱਕ ਵਾਰ ਨੇੜੇ ਤੋਂ ਦੇਖੋ, ਅਸਲ ਦੇ ਵਿੱਚ ਵੀ ਕੰਮ ਹੋਇਆ ਕੀ ਹੋਇਆ ਇਹਦੇ ਤੇ। ਸਾਰਾ ਹੈਂਡ ਵਰਕ ਹੋਏਗਾ ਜਿੰਨਾ ਵੀ ਹੋਏਗਾ ਇਹ ਵਾਲਾ, ਕੋਈ ਵੀ ਇਹਦੇ ਵਿੱਚ ਮਸ਼ੀਨੀ ਕੰਮ ਨਹੀਂ ਹੈਗਾ, ਸਾਰਾ ਹੈਂਡ ਵਰਕ ਹੈ ਜਿੰਨਾ ਵੀ ਹੋਇਆ ਹੈ ਪੀਸ ਦੇ ਉੱਪਰ। ਤੇ ਬਾਂਹ ਦੇ ਉੱਪਰ ਵੀ ਫਰੰਟ ਸਾਈਡ, ਬੈਕ ਸਾਈਡ, ਦੋਨੋਂ ਸਾਈਡ ਪੂਰੀ ਵਧੀਆ ਜੋ ਵੀ ਬਣੀ ਹੋਈ ਹੈ ਇਹ। ਇਹਦੇ ਵਿੱਚ ਆਪਾਂ ਨੂੰ ਮਿਲ ਜਾਣਗੇ ਤਿੰਨ ਕਲਰ, ਪਿੰਕ ਕਲਰ ਮਿਲ ਜੂਗਾ ਤੇ ਇੱਕ ਮਿਲ ਜਾਏਗਾ ਗ੍ਰੇ ਕਲਰ। ਬਹੁਤ ਸੋਹਣੇ ਕਲਰ ਨੇ ਸਾਰੇ ਜਿੰਨੇ ਵੀ ਹੈਗੇ ਨੇ, ਸੇਮ ਪ੍ਰਾਈਸ 1050 ਰੁਪਏ। ਇਹ ਹੋ ਗਿਆ ਇਹਦਾ ਦੂਸਰਾ ਡਿਜ਼ਾਈਨ। ਉਸ ਤੋਂ ਬਾਅਦ ਇਹ ਆ ਜਾਏਗਾ ਤੀਸਰਾ ਡਿਜ਼ਾਈਨ ਇਹਦਾ। ਇਹਦੀ ਵੀ ਇੱਕ ਵਾਰ ਲੁੱਕ ਚੈੱਕ ਕਰੋ ਆਲ ਓਵਰ ਪੀਸ ਦੀ। ਇਹ ਹੋ ਗਈ ਸਾਰੀ ਫਰੰਟ ਸਾਈਡ ਤੇ ਇਹ ਹੋ ਗਈ ਇਹਦੀ ਬੈਕ ਸਾਈਡ। ਬੈਕ ਸਾਈਡ ਵੀ ਨੇੜੇ ਤੋਂ ਆ ਕੇ ਦੇਖੋ ਇੱਕ ਵਾਰ। ਇਹਦੇ ਵਿੱਚ ਵੀ ਆਪਾਂ ਨੂੰ ਦੋ ਤਿੰਨ ਕਲਰ ਮਿਲ ਜਾਣਗੇ, ਦੋ ਕਲਰ ਨੇ ਇਹਦੇ ਵਿੱਚ। ਇੱਕ ਤਾਂ ਇਹ ਵਾਲਾ ਕਲਰ ਆ ਜਾਏਗਾ ਆਫ ਕਰੀਮ ਕਲਰ, ਇੱਕ ਆ ਜਾਏਗਾ ਇਸ ਤਰ੍ਹਾਂ ਦੇ ਵਿੱਚ ਵਾਈਟ ਕਲਰ। ਵਾਈਟ ਕਲਰ ਦੀ ਇਹਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਆ ਕਿਉਂਕਿ ਹਰ ਤਰ੍ਹਾਂ ਦੇ ਸੂਟ ਨਾਲ ਚੱਲ ਜਾਂਦਾ। ਇਹਦਾ ਵੀ ਸੇਮ ਪ੍ਰਾਈਸ 1050 ਰੁਪਏ। ਸਭ ਦਾ ਰੇਟ ਫਿਕਸ ਹੋਏਗਾ, ਇਸ ਦੇ ਵਿੱਚ ਕੋਈ ਘੱਟ ਵੱਧ ਨਹੀਂ ਹੋਏਗਾ। ਫਿਰ ਨੈਕਸਟ ਇਹਦੇ ਵਿੱਚ ਆ ਜਾਏਗਾ ਇਹ ਵਾਲਾ ਡਿਜ਼ਾਈਨ, ਇਸ ਤਰ੍ਹਾਂ ਦੇ ਵਿੱਚ। ਇਹ ਵੀ ਨੇੜੇ ਤੋਂ ਇੱਕ ਵਾਰ ਲੁੱਕ ਚੈੱਕ ਕਰ ਲਓ ਪੀਸ ਦੀ। ਸੇਮ ਪ੍ਰਾਈਸ ਹੋਏਗਾ 1050 ਰੁਪਏ। ਆਲ ਓਵਰ ਵਾਲੇ ਪੀਸ ਰਹਿਣਗੇ ਸਾਰੇ। ਇਸ ਦੇ ਵਿੱਚ ਵੀ ਦੋ ਕਲਰ ਮਿਲ ਜਾਣਗੇ, ਪਿਸਤਾ ਕਲਰ, ਇੱਕ ਆ ਸਕਿਨ ਕਲਰ, ਦੋਨੋਂ ਬਹੁਤ ਪਿਆਰੇ ਕਲਰ ਨੇ। ਉਸ ਤੋਂ ਬਾਅਦ ਨੈਕਸਟ ਡਿਜ਼ਾਈਨ ਇਹਦੇ ਵਿੱਚ ਆ ਜਾਏਗਾ ਇਹ ਵਾਲਾ। ਇਹਨਾਂ ਦਾ ਵੀ ਸੇਮ ਪ੍ਰਾਈਸ 1050 ਰੁਪਏ। ਲਓ ਜੀ, ਕਰੋ ਚੈੱਕ ਆਰਟੀਕਲ। ਕੱਪੜਾ ਬਹੁਤ ਹੀ ਜ਼ਿਆਦਾ ਸੌਫਟ, ਬਹੁਤ ਸੋਹਣੀ ਫੈਬਰਿਕ ਆ ਸਾਰੀ। ਆਲ ਓਵਰ ਡਿਜ਼ਾਈਨ ਵਾਲੇ ਪੀਸ ਨੇ ਸਾਰੇ। ਇਹ ਵਾਲਾ ਡਿਜ਼ਾਈਨ ਹੋ ਜਾਊਗਾ, ਇਹਦੇ ਵਿੱਚ ਮਿਲ ਜੂਗਾ ਆਪਾਂ ਨੂੰ ਸਕਿਨ ਕਲਰ ਤੇ ਉਸ ਤੋਂ ਬਾਅਦ ਇਹਦੇ ਵਿੱਚ ਆ ਜਾਏਗਾ ਇਦਾਂ ਦਾ ਇਹ ਡਿਜ਼ਾਈਨ, ਚੌਥਾ ਡਿਜ਼ਾਈਨ ਇਹਦਾ। ਲਓ ਜੀ, ਕਰੋ ਚੈੱਕ ਪੀਸ। ਇਹ ਵੀ ਸੇਮ ਪ੍ਰਾਈਸ 1050 ਰੁਪਏ। ਇਹ ਡਿਜ਼ਾਈਨ ਹੋ ਗਿਆ, ਇਹਦੇ ਵਿੱਚ ਵੀ ਕਲਰ ਮਿਲ ਜਾਣਗੇ ਤਿੰਨ, ਸਕਿਨ ਕਲਰ ਔਰ ਪਿੰਕ ਕਲਰ, ਬਹੁਤ ਪਿਆਰੇ ਸ਼ੇਡ ਨੇ ਸਾਰੇ। ਉਸ ਤੋਂ ਬਾਅਦ ਇਹਦੇ ਵਿੱਚ ਇਹ ਡਿਜ਼ਾਈਨ ਮਿਲ ਜੂ ਆਪਾਂ ਨੂੰ। ਪ੍ਰਾਈਸ ਇਹਨਾਂ ਦਾ ਸਾਰਿਆਂ ਦਾ ਸੇਮ ਰਹੇਗਾ 1050 ਰੁਪਏ। ਬੈਕ ਲੁੱਕ ਦੇਖ ਲਓ ਚੰਗੀ ਤਰ੍ਹਾਂ ਔਰ ਫਰੰਟ ਲੁੱਕ ਦੇਖ ਲਓ। ਇਹਦੇ ਵਿੱਚ ਵੀ ਆਪਾਂ ਨੂੰ ਇੱਕ ਕਲਰ ਇਹ ਵਾਲਾ ਹੋ ਜਾਏਗਾ ਤੇ ਦੂਸਰਾ ਕਲਰ ਇਹਦੇ ਵਿੱਚ ਮਿਲ ਜਾਏਗਾ ਰੈੱਡ। ਜਿਨ੍ਹਾਂ ਨੂੰ ਵਿਆਹ ਸ਼ਾਦੀਆਂ ਦੇ ਵਿੱਚ ਚਾਹੀਦੀਆਂ ਨੇ ਤਾਂ ਇਹ ਕਲਰ ਬਹੁਤ ਬੈਸਟ ਨੇ, ਰੈੱਡ ਕਲਰ। ਤੇ ਇੱਕ ਇਹਦੇ ਵਿੱਚ ਬਲੈਕ ਕਲਰ ਮਿਲ ਜਾਏਗਾ ਆਪਾਂ ਨੂੰ। ਇਹਦਾ ਥੋੜਾ ਡਿਜ਼ਾਈਨ ਦਾ ਉਹਦੇ ਨਾਲ ਫਰਕ ਹੋਏਗਾ, ਪ੍ਰਾਈਸ ਹੋਏਗਾ ਸੇਮ 1050 ਰੁਪਏ। ਇੱਕ ਕਲਰ ਆ ਜਾਏਗਾ ਇਹ ਵਾਲਾ, ਥੋੜਾ ਡਿਫਰੈਂਟ ਡਿਜ਼ਾਈਨ ਦੇ ਵਿੱਚ, ਸੇਮ ਪ੍ਰਾਈਸ 1050 ਰੁਪਏ। ਉਸ ਤੋਂ ਬਾਅਦ ਇਹੀ ਵਧੀਆ ਕੁਆਲਿਟੀ ਦੇ ਵਿੱਚ ਜਿਨ੍ਹਾਂ ਨੂੰ ਥੋੜੇ ਵੱਡੇ ਸਾਈਜ਼ ਚਾਹੀਦੇ ਆ, ਡਬਲ ਐਕਸਲ ਸਾਈਜ਼, ਉਹਨਾਂ ਲਈ ਨੇ ਆਰਟੀਕਲ ਇਦਾਂ ਦੇ। ਬਹੁਤ ਹੀ ਪਿਆਰੀ ਫੈਬਰਿਕ ਆ, ਡਬਲ ਐਕਸਲ, ਟ੍ਰਿਪਲ ਐਕਸਲ size. ਇੱਕ ਵਾਰ ਲੁੱਕ ਦੇਖ ਲਓ, ਆਲ ਓਵਰ ਉਦਾਂ ਹੀ ਡਿਜ਼ਾਈਨਿੰਗ ਹੋਊਗੀ ਸਾਰੀ ਔਰ ਇਹਦੇ ਗਲੇ ਦੇ ਉੱਪਰ ਹੈਂਡ ਵਰਕ ਹੋਏਗਾ ਸਾਰਾ। ਨੇੜੇ ਤੋਂ ਇੱਕ ਵਾਰ ਲੁੱਕ ਦੇਖ ਲਓ, ਗਲੇ ਦੇ ਉੱਪਰ ਸਾਰਾ ਜਿੰਨਾ ਵੀ ਕੰਮ ਹੋਇਆ ਸਾਰਾ ਹੈਂਡ ਵਰਕ ਹੈ ਇਹ। ਇਹਦੇ ਵਿੱਚ ਕਲਰ ਇੱਕ ਗ੍ਰੇ ਕਲਰ ਮਿਲ ਜੂਗਾ ਆਪਾਂ ਨੂੰ, ਇੱਕ ਇਹਦੇ ਵਿੱਚ ਮਿਲ ਜੂਗਾ ਪਿਸਤਾ ਕਲਰ, ਇੱਕ ਇਹਦੇ ਵਿੱਚ ਆ ਜਾਏਗਾ ਇਸ ਤਰ੍ਹਾਂ ਦਾ ਇਹ ਡਿਜ਼ਾਈਨ। ਇਹਨਾਂ ਦਾ ਪ੍ਰਾਈਸ ਹੋਏਗਾ 1150 ਰੁਪਏ ਜਿਹੜਾ ਇਹ ਵਾਲਾ ਆਰਟੀਕਲ ਆ ਤੇ ਡਬਲ ਐਕਸਲ, ਟ੍ਰਿਪਲ ਐਕਸਲ size. ਇੱਕ ਇਹਦੇ ਵਿੱਚ ਹੈਗਾ ਇਹ ਵਾਲਾ ਆਰਟੀਕਲ, ਇਹਦਾ ਪ੍ਰਾਈਸ ਹੋਏਗਾ 1050 ਰੁਪਏ। ਇਹਦੀ ਵੀ ਲੁੱਕ ਚੈੱਕ ਕਰ ਲਓ, ਇਹ ਵੀ ਆਲ ਓਵਰ ਵਾਲਾ ਪੀਸ ਹੋਊਗਾ। ਫਰੰਟ ਸਾਈਡ ਦੇਖ ਲਓ, ਇਹ ਆ ਜੂਗੀ ਬੈਕ ਸਾਈਡ ਇਹਦੀ। ਇਹਦਾ ਪ੍ਰਾਈਸ ਹੋਏਗਾ 1050 ਰੁਪਏ। ਇਹਦੇ ਵਿੱਚ ਆਪਾਂ ਨੂੰ ਇੱਕ ਇਹ ਵਾਲਾ ਕਲਰ ਮਿਲ ਜੂਗਾ ਤੇ ਇੱਕ ਬਲੈਕ ਕਲਰ ਮਿਲ ਜੂਗਾ। ਦੋ ਕਲਰ ਇਹਦੇ ਵਿੱਚ ਅਵੇਲੇਬਲ ਮਿਲ ਜਾਣਗੇ। ਸਾਈਜ਼ ਡਬਲ ਐਕਸਲ ਮਿਲ ਜੂਗਾ, ਟ੍ਰਿਪਲ ਐਕਸਲ ਵਾਲੇ ਦੇ ਵੀ ਆਜੋ, ਸਟੈਂਡਰਡ ਸਾਈਜ਼ ਨੇ ਸਾਰੇ। ਇੱਕ ਆ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ 1150 ਵਾਲਾ, ਉਹਦੇ ਵਿੱਚ ਇੱਕ ਆਹ ਆਰਟੀਕਲ ਆਪਾਂ ਨੂੰ ਮਿਲ ਜੂਗਾ ਇਸ ਤਰ੍ਹਾਂ ਦੇ ਵਿੱਚ।
ਇਹ ਵੀ ਸਾਰਾ ਹੈਂਡ ਵਰਕ ਵਾਲਾ ਪੀਸ ਹੋਊਗਾ, ਫਰੰਟ ਬੈਕ ਦੋਨੋਂ ਸਾਈਡ ਡਿਜ਼ਾਈਨਿੰਗ ਹੋਊਗੀ। ਇਹ ਸਾਰੇ ਸੀ ਕੋਟਿਆਂ ਦੇ ਆਰਟੀਕਲ। ਤੇ ਇਸ ਤੋਂ ਬਾਅਦ ਜਿਨ੍ਹਾਂ ਨੂੰ ਸਿੰਪਲ ਡੇਲੀ ਵੀਅਰ ਲਈ ਚਾਹੀਦੇ ਨੇ, ਉਹਨਾਂ ਲਈ ਇਸ ਤਰ੍ਹਾਂ ਦੇ ਵਿੱਚ ਆ ਜਾਣਗੀਆਂ ਸਿੰਪਲ ਸੋਬਰ ਚੀਜ਼ਾਂ। ਜਿਵੇਂ ਕੋਈ ਜ਼ਿਆਦਾ ਉਮਰ ਦੀਆਂ ਲੇਡੀਜ਼ ਹੁੰਦੀਆਂ ਨੇ ਘਰ ਦੇ ਵਿੱਚ, ਉਹਨਾਂ ਲਈ ਇਸ ਤਰ੍ਹਾਂ ਦੇ ਵਿੱਚ ਸਿੰਪਲ। ਇਹਨਾਂ ਦਾ ਪ੍ਰਾਈਸ ਹੋਏਗਾ 500 ਰੁਪਏ। ਇਹਦੇ ਵਿੱਚ ਆਪਾਂ ਨੂੰ ਐਮ ਸਾਈਜ਼ ਤੋਂ ਲੈ ਕੇ XXXL ਤੱਕ ਸਾਰੇ ਸਾਈਜ਼ ਅਵੇਲੇਬਲ ਮਿਲ ਜਾਣਗੇ। ਬਹੁਤ ਇਹਦੇ ਵਿੱਚ ਸਾਦੇ ਜਿਹੇ ਕਲਰ ਹੋਣਗੇ ਸਾਰੇ, ਜਿਵੇਂ ਆਪਾਂ ਨੂੰ ਘਰ ਦੇ ਵਿੱਚ ਚਾਹੀਦੇ ਹੁੰਦੇ ਨੇ ਸਿਆਣੇ ਬਜ਼ੁਰਗਾਂ ਲਈ, ਉਦਾਂ ਦੇ ਆਰਟੀਕਲ। ਇਹਨਾਂ ਦੇ ਵਿੱਚ ਆਪਾਂ ਨੂੰ ਸਾਈਜ਼ ਐਮ ਤੋਂ ਲੈ ਕੇ XXXL ਤੱਕ ਸਾਰੇ ਵੱਡੇ ਤੋਂ ਵੱਡਾ ਸਾਈਜ਼ ਵੀ ਇਹਦੇ ਵਿੱਚ ਮਿਲ ਜੂ। ਸਭ ਦਾ ਇੱਕੋ ਹੋਊਗਾ ਪ੍ਰਾਈਸ, ਸਿਰਫ 500 ਰੁਪਏ। ਜਿਹੜਾ ਮਰਜ਼ੀ ਸਾਈਜ਼ ਲੈ ਜਾਓ, ਜਿਹੜਾ ਮਰਜ਼ੀ ਇਹਦੇ ਵਿੱਚ ਕਲਰ ਲੈ ਜਾਓ, ਸਾਰੇ ਇਹਦੇ ਵਿੱਚ ਵਧੀਆ ਵਧੀਆ ਆਪਾਂ ਨੂੰ ਕਲਰ ਮਿਲ ਜਾਣਗੇ। ਉਸ ਤੋਂ ਬਾਅਦ ਇਹਦੇ ਵਿੱਚ ਆਉਣਗੀਆਂ ਸਲੀਵਲੈਸ ਜੈਕਟਸ ਇਸ ਤਰ੍ਹਾਂ ਦੇ ਵਿੱਚ। ਪੀਸ ਦੀ ਡਿਟੇਲਿੰਗ ਦੇਖੋ ਇੱਕ ਵਾਰ, ਆਲ ਓਵਰ ਵਾਲੇ ਪੀਸ ਹੋਣਗੇ। ਬੈਕ ਤੋਂ ਵੀ ਦੇਖ ਲਓ। ਇਹਨਾਂ ਦੇ ਸਾਈਜ਼ ਦੇ ਅਕੋਰਡਿੰਗ ਇਹਨਾਂ ਦਾ ਰੇਟ ਹੋਊਗਾ, ਜਿਵੇਂ ਕਿ ਜਿਹੜਾ ਸਭ ਤੋਂ ਛੋਟਾ ਸਾਈਜ਼ ਹੈ ਇਹਦੇ ਵਿੱਚ ਉਹ ਪੈ ਜਾਏਗਾ 500 ਰੁਪਏ ਦੀ ਰੇਂਜ ਦੇ ਵਿੱਚ। ਉਸ ਤੋਂ ਬਾਅਦ ਸਾਈਜ਼ ਦੇ ਅਕੋਰਡਿੰਗ 50-50 ਰੁਪਏ ਪਲੱਸ ਹੋਣਗੇ। ਇਹਦੇ ਵਿੱਚ ਵੀ ਰੰਗ ਆਪਾਂ ਨੂੰ ਵਧੀਆ ਵਧੀਆ ਮਿਲ ਜਾਣਗੇ। ਕਲਰ ਦੇਖ ਲਓ ਇੱਕ ਵਾਰ, ਨੇੜੇ ਤੋਂ ਚੈੱਕ ਕਰੋ। ਇਹ ਕਲਰ ਆ ਗਿਆ, ਸਕਿਨ ਕਲਰ, ਸਾਰੇ ਡਿਫਰੈਂਟ ਕਲਰ ਨੇ ਇਹਦੇ ਵਿੱਚ। ਇਦਾਂ ਦੇ ਵਿੱਚ ਆਲ ਓਵਰ ਪੀਸ ਹੋਣਗੇ ਸਾਰੇ। 500 ਤੋਂ ਸਟਾਰਟਿੰਗ ਹੋ ਗਿਆ, 50-50 ਰੁਪਏ ਵਾਧਾ ਹੋ ਗਿਆ। ਐਮ ਸਾਈਜ਼ ਦਾ 50, ਐਮ ਸਾਈਜ਼ ਦਾ ਰੇਟ ਹੋ ਗਿਆ 500 ਰੁਪਏ। ਇਸ ਤੋਂ ਬਾਅਦ 50-50 ਪਲੱਸ ਹੋਣਗੇ ਸਾਈਜ਼ ਦੇ ਅਕੋਰਡਿੰਗ। ਤੇ ਬਾਕੀ ਇਦਾਂ ਦੇ ਵਿੱਚ ਹਾਫ ਸਲੀਵ ਸਵੈਟਰ ਆ ਜਾਣਗੇ, ਜਿੱਦਾਂ ਸ਼ਰਟ ਵਗੈਰਾ ਦੇ ਉੱਪਰ ਦੀ ਵੀਅਰ ਕਰਨ ਲਈ ਜਾਂ ਸੂਟ ਦੇ ਉੱਪਰ ਦੀ ਵੀ ਚੱਲ ਜਾਂਦੇ ਨੇ। ਇਹਨਾਂ ਦੀ ਪ੍ਰਾਈਸ ਹੋਏਗਾ 500 ਰੁਪਏ। ਸਾਰੀ ਪਿਓਰ ਦੀ ਫੈਬਰਿਕ ਹੋਊਗੀ। ਇਹਦੇ ਵਿੱਚ ਆਪਾਂ ਨੂੰ ਅਲੱਗ-ਅਲੱਗ ਕਲਰ ਮਿਲ ਜਾਣਗੇ। ਕਲਰ ਤੁਸੀਂ ਦੇਖ ਸਕਦੇ ਹੋ, ਸ਼ੇਡ ਬਹੁਤ ਪਿਆਰੇ ਨੇ ਇਹਦੇ ਵਿੱਚ। ਇਹ ਵਾਲਾ ਸ਼ੇਡ ਆ ਗਿਆ, ਇਹ ਵਾਲਾ ਹੋ ਗਿਆ, ਗ੍ਰੀਨ ਦੇ ਵਿੱਚ ਦੋ ਤਿੰਨ ਟੋਨ ਮਿਲ ਜਾਣੀ ਆਪਾਂ ਨੂੰ। ਇਹਨਾਂ ਦਾ ਸਭ ਦਾ ਪ੍ਰਾਈਸ ਆ ਨੈਟ 500 ਰੁਪਏ। ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ, ਫ੍ਰੀ ਸਾਈਜ਼ ਦੇ ਵਿੱਚ ਇਹ। ਉਸ ਤੋਂ ਬਾਅਦ ਇਦਾਂ ਦੇ ਵਿੱਚ ਅਪਰ ਆਉਣਗੇ ਰੈਬਿਟ ਵੂਲ ਵਾਲੇ। ਇਹ ਸੂਟ ਦੇ ਉੱਪਰ ਵੀ ਪੈ ਜਾਣਗੇ ਤੇ ਜਿਹਨੇ ਪੈਂਟ ਨਾਲ ਵੀਅਰ ਕਰਨਾ ਟੌਪ ਦੇ ਨਾਲ, ਟੌਪ ਦੀ ਤਰ੍ਹਾਂ ਉਦਾਂ ਵੀ ਚੱਲ ਜਾਣਗੇ। ਬਹੁਤ ਸੌਫਟ ਫੈਬਰਿਕ ਹੈ। ਇਹਨਾਂ ਦਾ ਪ੍ਰਾਈਸ ਹੋਏਗਾ 600 ਰੁਪਏ। ਇਹਦੇ ਵਿੱਚ ਆਪਾਂ ਨੂੰ ਦੋ ਤਿੰਨ ਕਲਰ ਮਿਲ ਜਾਣਗੇ। ਫ੍ਰੀ ਸਾਈਜ਼ ਹੋਊਗਾ ਸਾਰਾ। ਇਹ ਕਲਰ ਆ ਜਾਊਗਾ ਇੱਕ, ਇਹ ਵਾਲਾ ਕਲਰ ਆ ਜਾਊਗਾ ਤੇ ਲਾਸਟ ਦੇ ਵਿੱਚ ਆ ਜਾਏਗਾ ਇਹ ਵਾਲਾ ਕਲਰ, ਸਕਿਨ ਕਲਰ। ਜਿਹੜਾ ਵੀ ਪੀਸ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਆ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ, ਜਾਂ ਜਿਹੜੇ ਨੇੜੇ ਤੋਂ ਨੇ ਸ਼ਾਪ ਤੇ ਆ ਸਕਦੇ ਨੇ ਤਾਂ ਸ਼ਾਪ ਤੇ ਤੁਸੀਂ ਵਿਜ਼ਿਟ ਕਰਕੇ ਵੀ ਲਿਆ ਸਕਦੇ ਹੋ। ਤੇ ਜਲਦੀ ਤੋਂ ਜਲਦੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਦਾਂ ਦੀਆਂ ਹੋਰ ਬਹੁਤ ਸਾਰੀਆਂ ਵੀਡੀਓ ਤੁਹਾਡੇ ਲਈ ਆਉਣ ਵਾਲੀਆਂ ਨੇ। ਬਹੁਤ ਸਾਰਾ ਸਟਾਕ ਆਉਣ ਵਾਲਾ ਬਾਕੀ ਆ ਹਜੇ, ਉਹਦੀ ਵੀਡੀਓ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਹੋਰ ਅਪਡੇਟਸ ਲਈ, ਡੇਲੀ ਅਪਡੇਟਸ ਲਈ ਆਪਣੇ ਇੰਸਟਾਗ੍ਰਾਮ ਚੈਨਲ RM collection malerkotla ਨੂੰ ਕਰ ਲਓ ਫੋਲੋ। Thank you so much.